ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਜਿਨ੍ਹਾਂ ਨੇ ਕੈਨੇਡਾ, ਅਮਰੀਕਾ, ਇੰਗਲੈਂਡ ਜਾਣਾ, ਉਹਨਾਂ ਨੂੰ ਇਹ ਗੱਲ ਦਾ ਖਾਸ ਧਿਆਨ ਰੱਖਣਾ ਪਊਗਾ। ਉਹਨਾਂ ਨੂੰ ਇਹ ਜਾਪ ਤੁਸੀਂ ਅੱਜ ਹੀ ਸ਼ੁਰੂ ਕਰ ਦਿਓ, ਤੁਹਾਡੇ ਸਾਰੇ ਹੀ ਪਰਿਵਾਰ ਦਾ ਵੀਜ਼ਾ ਕੁਝ ਕੁ ਦਿਨਾਂ ਦੇ ਅੰਦਰ ਅੰਦਰ ਹੀ ਆ ਜਾਵੇਗਾ। ਇਸ ਗੱਲ ਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਸੁਣਨਾ ਵਾ ਤੇ ਧਿਆਨ ਨਾਲ ਵਿਚਾਰਨਾ ਵਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੇ ਟਾਈਮ ਵਿੱਚ ਤੁਸੀਂ ਦੇਖਿਆ ਹੋਊਗਾ, ਨੌਜਵਾਨਾਂ ਤੇ ਲੜਕੀਆਂ ਦੇ ਵਿੱਚ ਜਿਹੜਾ ਕਰੇਜ਼ ਆ ਉਹ ਬਾਹਰ ਜਾਣ ਦਾ ਵਾ। ਹਰ ਇੱਕ ਨੂੰ ਇੱਦਾਂ ਹੁੰਦਾ ਵੀ ਕਿ ਮੈਂ ਪੜ੍ਹ ਲਿਖ ਗਿਆ, ਬਾਰਾਂ ਕਰ ਲਈਆਂ ਅਤੇ ਹੁਣ ਮੈਂ ਬਾਹਰ ਜਾਵਾਂ। ਹੁਣ ਬਹੁਤ ਸਾਰੇ ਬੱਚੇ ਆ ਜਿਹੜੇ ਮਤਲਬ ਕਿ ਉਹਨਾਂ ਦੇ ਮਾਤਾ ਪਿਤਾ ਵਾ ਕੈਨੇਡਾ, ਅਮਰੀਕਾ, ਇੰਗਲੈਂਡ ਅਤੇ ਬਹੁਤ ਸਾਰੇ ਛੋਟੀਆਂ ਕੰਟਰੀਆਂ ਵਿੱਚ ਵੀ ਬੈਠੇ ਆ। ਅਤੇ ਤੁਸੀਂ ਇਹ ਵੇਖੋ ਕਿ ਅੱਜ ਦੇ ਟਾਈਮ ਵਿੱਚ ਪਚਵੰਜਾ ਪਰਸੈਂਟ ਲੋਕ ਬਾਹਰ ਬੈਠੇ ਆ ਅਤੇ ਪੰਤਾਲੀ ਪਰਸੈਂਟ ਹੀ ਲੋਕ ਪੰਜਾਬ ਦੇ ਵਿੱਚ ਆ। ਜਿਹੜੀ ਅੱਜ ਕੱਲ੍ਹ ਦੀ, ਪਹਿਲਾਂ ਦੇ ਟਾਈਮ ਵਿੱਚ ਨਾ ਜਿਹੜੇ ਹੁੰਦੇ ਸੀ ਕੋਈ ਕੋਈ ਬਾਹਰ ਜਾਂਦਾ ਸੀ, ਪਰ ਜਿਹੜੀ ਕਿ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਆ, ਉਹ ਬਾਹਰ ਦਾ ਕਰੇਜ਼ ਪਾਲ ਕੇ ਘਰਾਂ ਨੂੰ ਜਿੰਦੇ ਲਗਾ ਰਹੇ ਆ। ਸਾਰਾ ਪੂਰਾ ਪਰਿਵਾਰ ਹੀ ਜਾ ਰਿਹਾ ਬਾਹਰ ਨੂੰ। ਜਿਹੜੇ ਇੱਥੋਂ ਚਲੇ ਗਏ, ਉੱਥੇ ਜਾ ਕੇ ਪੀ ਆਰ ਹੋ ਗਏ, ਤੁਸੀਂ ਮੈਥੋਂ ਲਗਾ ਕੇ ਲੈ ਲਓ ਕਿ ਉਹਨਾਂ ਨੇ ਕਦੇ ਵਾਪਸ ਨਹੀਂ ਆਉਣਾ ਇੱਥੇ। ਜਿਹੜੇ ਉੱਧਰ ਪੀ ਆਰ ਹੀ ਹੋ ਗਿਆ, ਫਿਰ ਤਾਂ ਪੈਸਾ ਹੀ ਪੈਸਾ। ਲੋਕ ਸਮਝਦੇ ਆ ਪੈਸਾ ਚਾਹੀਦਾ, ਪੈਸਾ ਚਾਹੀਦਾ, ਉੱਧਰ ਪੈਸਾ ਹੀ ਪੈਸਾ, ਉਹ ਕਦੇ ਵੀ ਇੱਧਰ ਨਹੀਂ ਵਾਪਸ ਆਉਣਗੇ। ਉਸ ਦਾ ਕਾਰਨ ਕੀ ਹੈ? ਉਹਨਾਂ ਦੀ ਸਾਰੀ ਸੈਟਲਮੈਂਟ ਹੀ ਉੱਥੇ ਹੋ ਗਈ ਹੈ। ਇੱਕ ਤੁਸੀਂ ਦੇਖਿਆ ਹੀ ਹੋਣਾ ਕਿ ਬਾਬੇ ਜੇ ਹੁੰਦੇ ਹੱਥ 'ਚ ਪਾਸਪੋਰਟ ਫੜ ਕੇ ਤੇ ਉੱਤੇ ਘੁੱਗੀ ਜਿਹੀ ਮਾਰ ਦਿੰਦੇ ਆ ਤੇ ਕਹਿੰਦੇ ਤੁਹਾਡਾ ਵੀਜ਼ਾ ਲੱਗ ਜਾਣਾ। ਇਹ ਬਾਹਲਾ ਕੁਛ ਨਹੀਂ ਹੁੰਦਾ, ਇਹ ਇੱਕ ਵਹਿਮ ਹੀ ਹੁੰਦਾ ਵਾ। ਬਸ ਵੀਜ਼ਾ ਲੱਗ ਜੂ, ਅਸੀਂ ਬਾਹਰ ਚਲੇ ਜਾਵਾਂਗੇ, ਤੁਹਾਡਾ ਬਸ ਵੀਜ਼ਾ ਲੱਗ ਹੀ ਗਿਆ। ਬਾਬਾ ਜੀ ਨੇ ਘੁੱਗੀ ਜਿਹੀ ਮਾਰਤੀ, ਸਾਈਆਂ ਨੇ ਘੁੱਗੀ ਜਿਹੀ ਮਾਰਤੀ, ਬਸ ਵੀਜ਼ਾ ਲੱਗ ਗਿਆ, ਤੁਸੀਂ ਬਾਹਰ ਪਹੁੰਚ ਜਾਓਗੇ। ਤੁਸੀਂ ਇਹ ਕਾਊਂਟਿੰਗ ਕਰ ਲਓ, ਕਿੰਨੇ ਕੁ ਲੋਕਾਂ ਦੇ ਅੱਜ ਤੱਕ ਵੀਜ਼ੇ ਲੱਗੇ ਆ। ਆਪਾਂ ਕਿਤੇ ਰੱਬ ਦਾ ਨਾਂ ਲਿਆ ਨਹੀਂ। ਤੁਸੀਂ ਇੱਕ ਗੱਲ ਸੋਚੋ, ਰੱਬ ਦਾ ਨਾਂ ਲਿਆ ਨਹੀਂ, ਰੱਬ ਤੋਂ ਆਪਾਂ ਕੋਹਾਂ ਕੋਹਾਂ ਦੂਰ ਆ। ਆਪਣੇ 'ਚ ਇੱਕ ਗੱਲ ਚੀਜ਼ ਆ, ਬਾਹਰ ਜਾਣਾ, ਬਾਹਰ ਜਾਣਾ, ਰਾਤ ਨੂੰ ਸੁੱਤੇ ਪਏ ਸੌਂ ਗਏ, ਸਵੇਰੇ ਉੱਠ ਕੇ ਆਪਾਂ ਜਾ ਕੇ ਸਾਈਆਂ ਦੇ ਕੋਲ ਜਾ ਵੜੇ, ਸਾਈ ਨੇ ਗਾਂਹ ਜਾ ਕੇ ਘੁੱਗੀ ਮਾਰਤੀ, ਲਓ ਜੀ ਤੁਹਾਡਾ ਬਾਹਰਲਾ ਵੀਜ਼ਾ ਲੱਗ ਗਿਆ। ਤੇ ਫਿਰ ਇੱਦਾਂ ਵੀਜ਼ੇ ਲੱਗ ਜਾਂਦੇ ਆ? ਸਾਧ ਸੰਗਤ ਜੀ, ਇੱਦਾਂ ਨਹੀਂ ਹੁੰਦਾ। ਜੇ ਵੀਜ਼ਾ ਲੱਗਣਾ ਤੁਹਾਡੇ ਕਰਮਾਂ ਦੇ ਵਿੱਚ, ਵੀਜ਼ਾ ਤੁਹਾਡੇ ਕਰਮਾਂ ਦੇ ਵਿੱਚ ਵਿਦੇਸ਼ ਯਾਤਰਾ ਹੈਗੀ ਆ, ਉੱਥੋਂ ਦਾਣਾ ਪਾਣੀ ਤੁਸੀਂ ਚੁਗਣਾ, ਤੁਸੀਂ ਚਲੇ ਹੀ ਜਾਣਾ ਵਾ। ਸਾਧ ਸੰਗਤ ਜੀ, ਜੇਕਰ ਤੁਸੀਂ ਜਾਣਾ ਹੀ ਆ ਤਾਂ ਤੁਸੀਂ ਗੁਰਦੁਆਰਾ ਸਾਹਿਬ ਜਾਓ, ਉੱਥੇ ਜਾ ਕੇ ਜਾਂ ਕੋਈ ਇਹੋ ਜਿਹੀ ਸੱਚੀ ਰੂਹ ਕੋਲ ਜਾਓ ਜਿਹੜੀ ਰੂਹ ਸੱਚੀ ਚ ਬੰਦਗੀ ਕਰਦੀ ਹੈ, ਉੱਥੇ ਜਾਓ, ਨਾ ਕਿ ਤੁਸੀਂ ਜਣੇ ਖਣੇ ਕੋਲ, ਬਾਬਿਆਂ ਕੋਲ ਚਲੇ ਜਾਓ, ਉੱਥੇ ਜਾ ਕੇ ਉਹਨਾਂ ਨੂੰ ਹੱਥ ਪਾਸਪੋਰਟ ਫੜਾ ਦਿਓ। ਇਹ ਗੱਲ ਬਹੁਤ ਗਲਤ ਹੈ। ਸਾਧ ਸੰਗਤ ਜੀ, ਗੱਲ ਧਿਆਨ ਰੱਖਿਓ, ਜੇਕਰ ਵੀਜ਼ਾ ਲੱਗਣਾ ਤੁਹਾਡੀ ਕਿਸਮਤ ਦੇ ਨਾਲ ਲੱਗਣਾ।
ਤੁਹਾਡੇ ਚੰਗੇ ਪੁਆਇੰਟਾਂ ਕਰਕੇ ਲੱਗਣਾ। ਤੁਹਾਡੇ ਜਿਹੜੇ ਐਮਬੈਸੀ ਦੇ ਰੂਲ ਆ, ਉਹ ਤੁਹਾਡੇ ਚੰਗੇ ਪੂਰੇ ਆ, ਸਾਰੇ ਸਹੀ ਆ, ਉਹਨਾਂ ਕਰਕੇ ਵੀਜ਼ਾ ਲੱਗਣਾ ਤੁਹਾਡਾ। ਜੇਕਰ ਤੁਹਾਡਾ ਅੰਜਲ ਹੋਇਆ ਉੱਥੋਂ ਦਾਣਾ ਪਾਣੀ ਚੁਗਣ ਦਾ, ਤੁਹਾਡਾ ਵੀਜ਼ਾ ਲੱਗ ਜੂ। ਜੇ ਨਾ ਹੋਇਆ ਤਾਂ ਤੁਹਾਡਾ ਵੀਜ਼ਾ ਲਗਵਾ ਵੀ ਨਹੀਂ ਸਕਦਾ ਕੋਈ, ਇਹ ਲਿਖ ਕੇ ਲੈ ਲਓ। ਕਈ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਕੋਈ ਪਾਠ ਦੱਸੋ ਜਿਹਦੇ ਨਾਲ ਵੀਜ਼ਾ ਲੱਗ ਜੇ। ਕੋਈ ਬਾਹਰ ਜਾਣ ਦਾ ਕੋਈ ਸਪੈਸ਼ਲ ਪਾਠ ਨਹੀਂ ਹੁੰਦਾ ਵੀ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਸਪੈਸ਼ਲ ਪਾਠ ਕਰ ਲਓ ਕਿ ਤੁਸੀਂ ਬਾਹਰ ਚਲੇ ਜਾਓਗੇ। ਇਹਦਾ ਕੋਈ ਸਪੈਸ਼ਲ ਪਾਠ ਨਹੀਂ ਹੁੰਦਾ। ਜੇ ਤੁਸੀਂ ਕਰਨਾ ਹੀ ਆ, ਜਪਜੀ ਸਾਹਿਬ ਕਰੋ, ਚਾਹੇ ਚੌਪਈ ਸਾਹਿਬ ਕਰੋ, ਅਰਦਾਸ ਕਰੋ, ਹੇ ਪਰਮਾਤਮਾ ਤੇਰੇ ਭਾਣੇ ਨੂੰ ਮੰਨਣ ਦਾ ਬਲ ਬਖਸ਼ੀਂ। ਜੇ ਵੀਜ਼ਾ ਲੱਗ ਗਿਆ ਤਾਂ ਵੀ ਤੇਰੇ ਆ, ਜੇ ਨਾ ਵੀਜ਼ਾ ਲੱਗਿਆ ਤਾਂ ਵੀ ਸਤਿਗੁਰ ਤੇਰੇ ਆ। ਪਰ ਮੈਨੂੰ ਇੰਨਾ ਪਤਾ, ਜੇ ਮੇਰਾ ਵੀਜ਼ਾ ਨਹੀਂ ਲੱਗੂਗਾ ਤਾਂ ਤਾਂ ਵੀ ਸਤਿਗੁਰੂ ਜੀ ਤੁਸੀਂ ਸਾਡੇ ਲਈ ਇੱਥੇ ਕੋਈ ਚੰਗਾ ਸੋਚਿਆ ਹੋਣਾ ਹੈ ਕਿ ਤੂੰ ਨਾਰਾਜ਼ ਨਹੀਂ ਕਰਦਾ ਆਪਣੇ ਸਿੱਖਾਂ ਨੂੰ। ਜੋ ਚੀਜ਼ਾਂ ਸਾਡੇ ਭਲੇ ਲਈ ਹੈ ਉਹ ਤੂੰ ਸਾਨੂੰ ਦਿੰਦਾ ਹੈ, ਜੋ ਸਾਡੇ ਭਲੇ ਲਈ ਨਹੀਂ ਗਾ ਉਹ ਤੂੰ ਸਾਨੂੰ ਨਹੀਂ ਦਿੰਦਾ। ਜੇਕਰ ਸਾਡਾ ਵੀਜ਼ਾ ਨਹੀਂ ਲੱਗਿਆ ਤੁਸੀਂ ਸਮਝ ਲਾਂਗੇ ਉਹ ਸਾਡੇ ਭਲੇ ਲਈ ਨਹੀਂ ਸੀ। ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨ ਦੀ ਕੋਈ ਲੋੜ ਨਹੀਂ ਹੈ ਕਿ ਪਹਿਲਾਂ ਤਾਂ ਪਰਮਾਤਮਾ ਨੂੰ ਅਸੀਂ ਧਿਆਈ ਜਾਣਾ, ਪਰਮਾਤਮਾ ਸਾਡਾ ਵੀਜ਼ਾ ਲਵਾ ਦੇ, ਵੀਜ਼ਾ ਲਵਾ ਦੇ। ਜਦੋਂ ਚੰਗਾ ਹੋ ਜਾਂਦਾ ਉਦੋਂ ਪਰਮਾਤਮਾ ਦੇ ਆਪਾਂ ਮੰਨਦੇ ਆ, ਤੇ ਜਦੋਂ ਆਪਣਾ ਮਾੜਾ ਹੋ ਜਾਂਦਾ ਤਾਂ ਉਸੇ ਪਰਮਾਤਮਾ ਨੂੰ ਹੀ ਆਪਾਂ ਗਾਲਾਂ ਕੱਢਦੇ ਆ ਵੀ ਪਰਮਾਤਮਾ ਸਾਨੂੰ ਆਹ ਕੀ ਕਰਤਾ, ਸਾਨੂੰ ਸਾਨੂੰ ਅਸੀਂ ਤੈਨੂੰ ਇੰਨਾ ਮੰਨਦੇ ਹਾਂ, ਤੈਨੂੰ ਇੰਨਾ ਧਿਆਉਂਦੇ ਹਾਂ। ਨਹੀਂ, ਜੋ ਚੰਗਾ ਕਰਨਾ ਉਹ ਵੀ ਪਰਮਾਤਮਾ ਨੇ ਕਰਨਾ, ਜੋ ਮਾੜਾ ਕਰਨਾ ਉਹ ਵੀ ਪਰਮਾਤਮਾ ਨੇ ਕਰਨਾ। ਹੁਣ ਆਪਾਂ ਇਨਸਾਨ ਆ, ਸਾਰਾ ਕੁਛ ਆਪਣਾ ਚੰਗਾ ਵੀ ਨਹੀਂ ਹੋ ਸਕਦਾ, ਸਾਰਾ ਕੁਛ ਮਾੜਾ ਵੀ ਨਹੀਂ ਹੋ ਸਕਦਾ। ਜੋ ਜੇ ਚੰਗਾ ਕਰਨਾ ਤਾਂ ਵੀ ਸਤਿਗੁਰ ਨੇ ਕਰਨਾ, ਮਾੜਾ ਕਰਨਾ ਤਾਂ ਵੀ ਸਤਿਗੁਰ ਨੇ ਕਰਨਾ। ਤੁਸੀਂ ਇਹ ਕਦੇ ਨਾ ਕਿਹੋ ਜੇ ਤੁਹਾਡੇ ਨਾਲ ਚੰਗਾ ਹੋਏ ਤੁਸੀਂ ਸਤਿਗੁਰ ਨੂੰ ਧਿਆਈ ਜਾਓ, ਧਿਆਈ ਜਾਓ। ਜੇ ਤੁਹਾਡੇ ਨਾਲ ਕਦੇ ਸਤਿਗੁਰ ਨੇ ਮਾੜਾ ਕਰਤਾ, ਤੁਸੀਂ ਸਤਿਗੁਰ ਨੂੰ ਮਾੜਾ ਬੋਲਣ ਲੱਗ ਜਾਓ। ਠੀਕ ਆ, ਚੰਗਾ ਕਰਨਾ ਤਾਂ ਵੀ ਉਹਨੇ ਕਰਨਾ, ਮਾੜਾ ਕਰਨਾ ਤਾਂ ਵੀ ਉਹਨੇ ਕਰਨਾ ਵਾ। ਜੇ ਤੁਹਾਡੇ ਨਾਲ ਅੱਜ ਮਾੜਾ ਹੋਇਆ, ਤੁਸੀਂ ਸਤਿਗੁਰ ਨੂੰ ਕਦੇ ਨਾ ਕਿਹੋ ਵੀ ਤੂੰ ਸਾਨੂੰ ਮਾੜਾ ਕਰਤਾ। ਆਪਾਂ ਤਾਂ ਸਤਿਗੁਰ ਨੂੰ ਮੁੜ ਕੇ ਝਾਕਦੇ ਵੀ ਨਹੀਂ। ਜੇ ਤੁਸੀਂ ਮੰਗਣਾ ਨਾ ਸਤਿਗੁਰ ਕੋਲੇ, ਸਤਿਗੁਰੂ ਝੋਲੀ ਅੱਡੋ ਤੁਸੀਂ। ਇਹ ਹੋ ਸਕਦਾ ਕਿ ਵਾਹਿਗੁਰੂ ਤੁਹਾਡੇ ਤੇ ਤਰਸ ਖਾ ਕੇ ਤਰਸ ਖਾ ਕੇ ਵਾਹਿਗੁਰੂ ਤੁਹਾਡੀ ਝੋਲੀ ਭਰ ਦੇ।